ਬਰਨਾਲਾ ਦੇ ਭਦੋੜ ਦੇ ਰਹਿਣ ਵਾਲੇ ਸੁਖਚੈਨ ਸਿੰਘ ਦੇ ਕਨੇਡਾ ਵਿੱਚ ਸੜਕੀ ਹਾਦਸੇ ਵਿੱਚ ਮੌਤ ਹੋ ਗਈ ਸੀ, ਜਿਸ ਵਿੱਚ ਕਨੇਡਾ ਵਿੱਚ ਮ੍ਰਿਤਕ ਸੁਖਚੈਨ ਦੀ ਮ੍ਰਿਤਕ ਦੇਹ ਅੱਜ ਅਠਾਰਾਂ ਦਿਨਾਂ ਬਾਅਦ ਭਾਰਤ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਭਦੋੜ ਪਹੁੰਚੀ, ਜਿੱਥੇ ਮ੍ਰਿਤਕ ਸੁਖਚੈਨ ਸਿੰਘ ਦਾ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਮ੍ਰਿਤਕ ਸੁਖਚੈਨ ਸਿੰਘ ਆਪਣੇ ਪਰਿਵਾਰ ਦੇ ਸੁਪਨੇ ਸਾਕਾਰ ਕਰਨ ਦੇ ਲਈ ਕਨੇਡਾ ਗਿਆ ਸੀ, ਪਰ ਸੜਕੀ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਸੀ। ਪਿੱਛੇ ਰਹਿ ਰਹੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਦੁਖਦਾਈ ਘਟਨਾ ਨੂੰ ਲੈ ਕੇ ਸਾਰੇ ਭਦੋੜ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਉੱਥੇ ਹੀ ਪਰਿਵਾਰਕ ਮੈਂਬਰ, ਰਿਸ਼ਤੇਦਾਰ ਸਮੇਤ ਭਦੋੜ ਦੇ ਲੋਕਾਂ ਨੇ ਵੀ ਇਸ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਜੋ ਕੁਝ ਦਿਨ ਪਹਿਲਾਂ ਸੁਖਚੈਨ ਸਿੰਘ ਜੀ, ਉਹਨਾਂ ਦੀ ਡੈਥ ਹੋਈ ਹੈ ਕਨੇਡਾ ਦੇ ਵਿੱਚ, ਤੇ ਉਹ ਮੇਰਾ ਬੇਟਾ ਵੀ ਉਹਨਾਂ ਦੇ ਨਾਲ ਹੀ ਸੀਗਾ ਉੱਥੇ, ਤੇ ਉਹ ਵੀ ਉੱਥੇ ਹੀ ਰਹਿੰਦੇ, ਇਕੱਠੇ ਰਹਿੰਦੇ ਰਹਿੰਦੇ ਸੀਗੇ, ਮਿਲਦੇ ਕਰਦੇ ਸੀਗੇ। ਜੋ ਇਹ ਵਾਪ- ਵਾਪਰੀ ਹੈ ਘਟਨਾ, ਬਹੁਤ ਹੀ ਦੁਖਦਾਈ ਜਿਹੜੀ ਮੌਤ ਹੋਈ ਹੈ। ਪਰਿਵਾਰ ਨੂੰ ਜਿੰਨਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿੱਥੇ ਸਾਨੂੰ ਵੀ ਪਰਿਵਾਰਾਂ ਨੂੰ ਪਿਆ, ਤੇ ਸਾਰੇ ਭਦੌੜ ਦੇ ਏਰੀਏ ਦੇ ਵਿੱਚ ਬਹੁਤ ਹੀ ਅੱਜ ਸੋਗ ਦੀ ਜਿਹੜੀ ਲਹਿਰ ਹੈਗੀ ਆ, ਸਭ ਦੀਆਂ ਅੱਖਾਂ ਨਮ ਨੇਗੀਆਂ। ਤੇ ਇੱਥੇ ਹੀ ਪਰਿਵਾਰ ਨੂੰ ਜਿੱਥੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਉੱਥੇ ਲੋਕਾਂ ਨੂੰ ਵੀ, ਸਾਥੀਆਂ ਨੂੰ ਵੀ ਤੇ ਉਹਦੇ ਉਹਦੇ ਦੋਸਤਾਂ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ, ਸਭ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਬਹੁਤ ਹੀ ਦੁਖਦਾਈ ਮੌਤ ਹੋਈ ਹੈ ਜੀ। ਰੱਬ ਐਸਾ ਕਿ- ਕਿਸੇ ਨੂੰ ਨਾ ਕਦੇ ਵੈਰੀ ਦੁਸ਼ਮਣ ਨੂੰ ਮੌਤ ਵੀ ਨਾ ਆਵੇ ਜੀ।
ਇਹ ਕਿੰਨੇ ਦਿਨਾਂ ਬਾਅਦ ਜਿਹੜੀ ਡੈੱਡ ਬੋਡੀ ਉੱਥੇ ਪਹੁੰਚੀ ਹੈਗੀ?
ਇਹ ਅਠਾਰਾਂ ਤਰੀਕ ਦੀ ਐਸਟੀਮੇਟ, ਸ਼ਾਇਦ ਸਤਾਰਾਂ ਦੀ ਜਾਂ ਅਠਾਰਾਂ ਦੀ ਜਿਹੜੀ ਡੈਥ ਹੋਈ ਵੀ ਹੈ, ਤੇ ਜਿਹੜੀ ਕਿ ਹਾਂ, ਮੈਨੂੰ ਪ੍ਰੋਪਰ ਪੱਕਾ ਨਹੀਂ ਪਤਾ ਜੀ ਵੀ ਸਤਾਰਾਂ ਦੀ ਵੀ ਤੇਰਾਂ ਦੀ ਹੋ ਸਕਦੀ ਹੈ। ਤੇ ਜਿਹੜੀ ਕਿ ਅੱਜ ਬੋਡੀ ਹੈ ਉਹ ਲੈ ਕੇ ਆਂਦੀ ਹੈ ਅੰਮ੍ਰਿਤਸਰ ਏਅਰਪੋਰਟ ਤੋਂ, ਤੇ ਬਹੁਤ ਹੀ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ, ਤੇ ਬਹੁਤ ਹੀ ਦੁਖਦਾਈ ਘਟਨਾ ਹੈ ਵੀ ਇਹੋ ਜਿਹੀ ਪਰਿਵਾਰ ਕਿਸੇ ਨਾਲ ਵੀ ਕਦੇ ਨਾ ਹੋਵੇ।